ਭਗਵੰਤ ਮਾਨ ਏਕਨਾਥ ਸ਼ਿੰਦੇ ਬਣੂ ਦਸ ਤੋਂ ਬਾਅਦ ਜਾਂ ਸੰਧਵਾਂ ਨਵਾਂ ਮੁੱਖ ਮੰਤਰੀ ਬਣੂ। ਮੈਂ ਅੱਜ ਵੀ ਕਹਿੰਦਾ ਇਹ ਰਹਿਣਾ ਹੀ ਨਹੀਂ। ਟਮਾਟਰ ਸਾਹਿਬ ਨੇ ਸਾਡੇ, ਇਹਨਾਂ ਦੀ ਤਾਂ ਭਾਸ਼ਾ ਸਮਝਣ ਵਾਸਤੇ ਇੱਕ ਟਰਾਂਸਲੇਟਰ ਦੇ ਦਿਓ, ਠੀਕ ਹੈ। ਜੇ ਇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ, ਇਹਨਾਂ ਕੋਲ ਚਾਰ ਮਹਿਕਮੇ ਸੀ ਜਿਹਦੇ ਪਹਿਲੇ ਦਿਨ ਮੰਤਰੀ ਬਣੇ, Rural development minister, agriculture, animal husbandry ਤੇ ਐਨ ਆਰ ਆਈ। ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਹ ਲਏ ਦੇ। ਮਹਿਕਮੇ ਤਦ ਮੁੱਖ ਮੰਤਰੀ ਖਲੋ ਖੋਂਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ। ਦੇਖੋ, ਅਫਸੋਸ ਦੀ ਗੱਲ ਹੈ ਕਿ ਅੰਨਦਾਤਾ ਉਹਦਾ ਵਿਰੋਧ ਕਰੇ। ਜੇ ਅੰਨਦਾਤਾ ਭਾਜਪਾ ਉਹਨੂੰ ਆਪਣੇ ਰਾਜਧਾਨੀ ਤੇ ਨਹੀਂ ਜਾਣ ਦਿੰਦੀ, ਜੇ ਇਸ ਅੰਨਦਾਤਾ ਨੇ ਦੇਸ਼ ਨੂੰ ਅਨਾਜ ਦਿੱਤਾ, ਫੂਡ ਸਿਕਿਉਰਿਟੀ ਦਿੱਤੀ ਹੈ, ਜਿਸ ਅੰਨਦਾਤਾ ਦੇ ਪਰਿਵਾਰ ਨੇ ਦੇਸ਼ ਦੀ ਸਿਕਿਉਰਿਟੀ ਦਿੱਤੀ ਆ ਬਾਰਡਰਾਂ ਤੇ, ਅੱਜ ਉਹ ਅੰਨਦਾਤਾ ਜੇ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦਾ, ਭਾਜਪਾ ਉਸ ਅੰਨਦਾਤਾ ਨੂੰ ਰੋਕਦੀ ਹੈ। ਫਿਰ ਜਦੋਂ ਭਾਜਪਾ ਵਾਲੇ ਉਹਦੇ ਪਿੰਡ ਆਉਣਗੇ ਤੇ ਉਹਨਾਂ ਨੇ ਰੋਕਣਾ। ਉਹ ਐਂਟੀ ਨੈਸ਼ਨਲ ਨਹੀਂ ਹੈ, ਉਹ ਦੇਸ਼ ਦੀ ਵਾਸਤੇ ਮਰ ਮਿਟਣ ਵਾਲੇ ਜੈ ਜਵਾਨ ਜੈ ਕਿਸਾਨ ਨੇ। ਇਸ ਲਈ ਉਹਨਾਂ ਨੂੰ ਅਪਮਾਨਿਤ ਕਰਨਾ ਬੜੀ ਮੰਦਭਾਗੀ ਗੱਲ ਹੈ ਔਰ ਮੈਂ ਸਮਝਦਾ ਕਿ ਭਾਜਪਾ ਚੋਣ ਮੈਦਾਨ ਚੋਂ ਭੱਜ ਗਈ ਹੈ। ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਦੇਣਾ, ਦੋ ਕਾਰਨ ਹੋ ਸਕਦੇ ਆ: ਘਬਰਾਹਟ, ਚੋਣ ਮੈਦਾਨ ਚੋਂ ਭੱਜਣਾ ਜਾਂ ਇਹ ਚੋਣਾਂ ਗਾਂਹ ਕਰਾਉਣੀਆਂ। ਇਸ ਲਈ ਕਮਜ਼ੋਰੀ। ਔਰ ਜਾਖੜ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ। ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ, ਅੱਜ ਕਿਸਾਨੀ ਦੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੈਂਡਮ ਦਿੰਦਾ। ਮੈਂ ਤਾਂ ਬੇਨਤੀ ਕਰਦਾ ਕਿ ਕਿਉਂ ਇੰਨਾ ਤੇਲ ਫੂਕਦੇ ਹੋ ਭਾਜਪਾ ਵਾਲਿਓ? ਗੱਲ ਤੁਸੀਂ ਪਿੰਡਾਂ 'ਚ ਜਾਂਦੇ ਹੋ, ਵੀਹ ਬੰਦੇ ਨਹੀਂ ਹੁੰਦੇ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਇਹਨਾਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ ਤੇ ਹੀ ਕਰਾ ਦਿਓ। ਇੱਕ ਬੰਦੇ ਪਿੱਛੇ ਪੰਜ ਪੰਜ ਪੁਲਿਸ ਵਾਲੇ ਲਾਏ ਆ। ਕਿਸਾਨਾਂ ਨੇ ਸਵਾਲ ਕਰਦੇ ਆ, ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ, ਕਿਸਾਨ ਖੁਦਕੁਸ਼ੀ ਹੋ ਰਹੀ ਹੈ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ। ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦੇ ਆ ਕਿ ਮੈਨੂੰ ਐਤਕੀ ਵੋਟ ਪਾ ਦਿਓ, ਮੈਂ ਆ ਮਟਰਾਂ ਦਾ ਰੇਟ ਤਿੰਨ ਸੌ ਕਰ ਦੂੰ। ਸੰਧੂ ਸਾਹਿਬ, ਤੁਸੀਂ ਐ ਕਰੋ, ਪੰਜਾਹ ਰੁਪਏ ਐਮਐਸਪੀ ਐਲਾਨ ਕਰਾ ਦਿਓ, ਢਾਈ ਸੌ ਕਿਸਾਨ ਤੈਨੂੰ ਦੇ ਦੇਣਗੇ, ਢਾਈ ਸੌ ਰੁਪਈਆ ਕਿਲੋ ਦਾ। ਐਵੇਂ ਝੂਠ ਮਾਰੀ ਜਾਂਦੇ ਹੋ। ਹਾਲੇ ਤੱਕ ਤੁਸੀਂ ਐਮਐਸਪੀ ਸਬਜ਼ੀਆਂ ਤੇ ਐਲਾਨ ਕਰਨ ਤੋਂ ਭੱਜ ਗਏ ਹੋ, ਐਮਐਸਪੀ ਤੁਸੀਂ ਦੂਜੀਆਂ ਫਸਲਾਂ ਤੇ ਐਲਾਨ ਕਰਨ ਤੇ ਭੱਜ ਗਏ ਹੋ, ਐਮਐਸਪੀ ਨੂੰ ਕਾਨੂੰਨ ਬਣਾਉਣ ਤੋਂ ਪ੍ਰਧਾਨ ਮੰਤਰੀ ਭੱਜ ਗਿਆ ਤੇ ਲੋਕਾਂ ਦੇ ਐਵੇਂ ਅੱਖਾਂ 'ਚ ਘੱਟਾ ਪਾਉਣ ਦੀ ਗੱਲ ਕਰਦੇ ਹੋ। ਇਸ ਲਈ ਲੋਕ ਬੜੇ ਸਿਆਣੇ ਆ, ਨਵਾਂ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਸਮਝਦਾਰ ਨੇ, ਜਾਗਰੂਕ ਨੇ, ਲੋਕ ਇਹਨਾਂ ਲੂੰਬੜ ਚਾਲਾਂ 'ਚ ਫਸਣ ਵਾਲੇ ਨਹੀਂ ਆ।
ਤੇਰਾਂ ਜ਼ੀਰੋ ਮੰਨਦੇ ਹੋ ਕਿ ਸੀਐਮ ਕਹਿੰਦੇ ਨੇ ਅਕਸਰ ਤੇਰਾਂ ਜ਼ੀਰੋ?
ਦੇਖੋ, ਇਹਨਾਂ ਨੂੰ ਤੇਰਾਂ ਕੈਂਡੀਡੇਟ ਨਹੀਂ ਮਿਲਦੇ ਆਪ ਵਾਲਿਆਂ ਨੂੰ, ਇਹ ਕਹਿੰਦੇ ਤੇਰਾਂ ਪਾਰ।
ਭਾਜਪਾ ਵਾਲਿਆਂ ਨੂੰ ਚਾਰ ਸੌ ਨਹੀਂ ਮਿਲਦੇ, ਉਹ ਕਹਿੰਦੇ ਚਾਰ ਸੌ ਪਾਰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਭਲਾ ਕਰਾਓ।
Majithiya ਸਾਹਿਬ, ਧਾਰੀਵਾਲ ਸਾਹਿਬ ਦੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਜੀ, ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਜੀ।
ਕਿਹੜਾ ਵਾਧਾ ਹੋ ਰਿਹਾ?
ਉਹ ਕਹਿੰਦੇ ਬੰਦੇ ਬਹੁਤ ਸ਼ਾਮਲ ਹੋ ਰਹੇ। ਵਡਾਲੀ ਸਾਹਿਬ ਕਹਿੰਦੇ ਜੇ ਉੱਧਰ ਸਰੋਪਾ ਪਿਆ ਤਾਂ ਸਾਡੇ ਫਿਰ ਆ ਗਏ ਆ। ਆ ਕਰ ਕਰ ਕਰ।
ਦੇਖੋ, ਇਹ ਜਿਹੜੇ ਟਮਾਟਰ ਸਾਹਿਬ ਨੇ ਸਾਡੇ, ਇਹਨਾਂ ਦੀ ਤਾਂ ਭਾਸ਼ਾ ਸਮਝਣ ਵਾਸਤੇ ਇੱਕ ਟਰਾਂਸਲੇਟਰ ਦੇ ਦਿਓ, ਠੀਕ ਹੈ। ਔਰ ਜੇ ਇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ, ਇਹਨਾਂ ਕੋਲ ਚਾਰ ਮਹਿਕਮੇ ਸੀ ਜਿਹਦੇ ਪਹਿਲੇ ਦਿਨ ਮੰਤਰੀ ਬਣੇ, Rural development minister, agriculture, animal husbandry ਤੇ ਐਨ ਆਰ ਆਈ। ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਹ ਲਏ ਦੇ। ਮਹਿਕਮੇ ਤਦ ਮੁੱਖ ਮੰਤਰੀ ਖਲੋ ਖੋਂਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ, ਜਦੋਂ ਮੰਤਰੀ ਲਾਇਕ ਨਾ ਹੋਵੇ। ਔਰ ਅੱਜ ਮੰਤਰੀ ਨੂੰ ਆ ਕੇ ਦੱਸਣਾ ਪੈਂਦਾ ਕਿ ਮੈਂ ਮੰਤਰੀ ਆ। ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੇ ਇਸ ਐਮਐਲਏ ਨੂੰ ਦੱਸਣਾ ਪੈ ਜੇ, ਅਠਾਰਾਂ ਚੋਂ ਜੇ ਇਸ ਐਮਏ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ, ਫਿਰ ਉਹ ਕਾ ਟੱਟੂ ਦਾ ਭਾਈ। ਇਸ ਲਈ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ, ਮਗਰ ਹਾਲਾਤ ਇਹੋ ਜਿਹੇ ਬਣੇ ਪਏ ਆ ਭਾਈ। ਜੇ ਤੁਹਾਡਾ ਕੰਮ ਬੋਲਣਾ ਚਾਹੀਦਾ, ਤੁਹਾਡਾ ਕੰਮ ਤਾਂ ਬੋਲਦਾ ਨਹੀਂ, ਕਟਾਰੂ ਚੱਕਰ ਗਿਆ ਦਾ ਕੰਮ ਬੋਲਦਾ, ਬਚ ਜੋ।
ਮਸਾਲਾ ਦੇਦਾ, ਸਮੋਸੇ ਕੱਢਦਾ ਤੇ ਮਸਾਲਾ ਦੇਤਾ ਬਾਹਰ ਹੋ।
ਮੈਂ ਕੱਢਣ ਲਾ ਦੇਣਾ ਪੱਕਾ ਹੀ।